ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ ਯੂਟਿਊਬ ਚੈਨਲ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚ ਇੱਕ ਆ ਜਰਸੀ ਕੱਲੀ ਗੱਭਣ ਆ ਤੇ ਬਾਕੀ ਸਾਰੀਆਂ ਸੂਈਆਂ ਸਵਾਈਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ, ਠੀਕ ਠਾਕ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਜੀ ਕਵਲਜੀਤ ਸਿੰਘ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਜ ਸੌ ਬਵੰਜਾ ਜ਼ੀਰੋ ਬੱਤੀ ਸਤਵੰਜਾ।
ਠੀਕ ਹੈ। ਅੱਜ ਸਾਰੀਆਂ ਜਰਸੀ ਕ੍ਰੋਸ ਹੀ ਆ ਨਾ ਆਪਣੇ ਕੋਲ, ਗਰਮੀ ਵਾਲਾ ਮਾਲ ਹੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ,
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਆ ਇਹਦੇ ਤੋਂ ਹੀ ਆਪਾਂ ਕਰਨੀ ਆ। ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਪੰਜ ਛੇ ਦਿਨ ਹੋ ਗਏ ਜੀ।
ਅੱਛਾ, ਤੇ ਕਿੰਨਾ ਦੁੱਧ ਤਿਆਰ ਜੀ ਇਹਦੇ ਕੋਲ?
ਹਾਂਜੀ, ਦੂਜਾ ਸੂਆ ਜੇ। ਦੁੱਧ ਵੀਰ ਜੀ ਇਹ ਥੱਲੇ ਸੋਲਾਂ ਕਿਲੋ ਜਿਹਦੇ, ਮਤਲਬ ਪੰਦਰਾਂ ਕਿਲੋ ਦਾ ਆਪਾਂ ਬਿਲਕੁਲ ਲੀਟਰ ਮਾਰ ਕੇ ਭਾਵੇਂ ਲੈ ਜੇ।
ਪੱਕਾ ਦੁੱਧ ਜਿਹੜਾ ਤਿਆਰ ਆ ਜਿਹੜਾ।
ਬਿਲਕੁਲ ਬਿਲਕੁਲ ਰੈਡੀ ਹੈ ਜਿਹੜਾ ਹੈ ਦੁੱਧ ਸੋਲਾਂ ਹੀ ਕਿਲੋ ਝੱਗ ਵਾਲਾ, ਤੇ ਪਰ ਪੰਦਰਾਂ ਕਿਲੋ ਦੀ ਗਰੰਟੀ ਹਿਸਾਬ ਨਾਲ ਆਪਣੀ।
ਅੱਛਾ, ਤੇ ਅਜੇ ਵਾਧੂ ਦੁੱਧ ਹੋਰ?
ਦੁੱਧ ਵੀਰ ਜੀ ਇਹ ਵੀਹ ਕਿਲੋ ਤੱਕ ਵਛੀ ਜਾਊਗੀ। ਹਾਂਜੀ,
ਅੱਛਾ, ਤੇ ਜਿਹੜਾ ਮੌਕੇ ਤੇ ਪੰਦਰਾਂ ਬਿਲਕੁਲ ਚਵਾ ਦੋਗੇ ਹਨਾ?
ਪੰਦਰਾਂ ਲੀਟਰ ਵਾਲਾ ਸੋਲਾਂ ਹੀ ਹੈ ਦੁੱਧ।
ਅੱਛਾ, ਖੋਲੋ ਹਾਂ ਫਿਰ ਤੋਰ ਦਈਏ ਕਰੀ ਨੂੰ।
ਹਾਂਜੀ, ਪੰਦਰਾਂ ਕਿਲੋ ਦੀ ਗਰੰਟੀ ਹੈ।
ਬਾਕੀ ਇਹ ਆ ਵੀ ਕੱਦ ਕਾਠ ਵੀ ਚੰਗਾ ਵਾ, ਰਾਜੀ ਰੂਜੀ ਵੀ ਪੂਰੀ ਆ। ਤੇ ਬਾਕੀ ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ। ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ ਪੰਦਰਾਂ ਲੀਟਰ ਜਿਹੜਾ ਤਿਆਰ ਆ। ਬਾਕੀ ਉਹ ਤੁਸੀਂ ਆਪਣੀ ਚਵਾਈ ਕਰਕੇ ਖੜਨਾ। ਤੇ ਚਵਾ ਚੂ ਓਕੇ ਜੀ ਬਿਲਕੁਲ?
ਹਾਂ ਹਾਂ ਬਿਲਕੁਲ ਜਵਾਬ ਖਾਈ ਦੇਣੇ ਆ।
ਚਲੋ ਦਿਖਾਈ ਦਿਓ ਫਿਰ ਇੱਕ ਵਾਰੀ। ਬਾਕੀ ਨਾੜੂ ਵੀ ਅਜੇ ਨਾਲ ਹੀ ਆ ਜਿਹੜਾ। ਮਗਰ ਵੱਛਾ ਜੀ,
ਹਾਂਜੀ ਹਾਂਜੀ, ਅੱਛਾ ਜੀ।
ਤੇ ਥਣ ਵੀ ਜਿਹੜੇ ਲਾਗੇ ਤੋਂ ਆਪਾਂ ਦੇਖ ਸਕਦੇ ਹਾਂ। ਬਾਕੀ ਚਵਾ ਵੀ ਜਿਹੜਾ ਇਹਦਾ ਬਿਲਕੁਲ ਸਾਫ਼ ਹੈ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ ਜੀ। ਠੀਕ ਹੈ ਵੀਰ ਜੀ, ਫਿਰ ਮੁੱਲ ਦੱਸੀਏ ਫਿਰ ਇਹਦਾ ਆਪਾਂ।
ਕਿੰਨ ਪੰਤਾਲੀ ਹਜ਼ਾਰ ਆ।
ਮੁੱਲ ਵੀਰ ਜੀ ਦਾ ਪੰਤਾਲੀ ਹਜ਼ਾਰ ਰੁਪਈਆ ਜੀ। ਹਾਂਜੀ,
ਕਰਨੀ ਵਿੱਚੋਂ ਛੋਟ ਛਾਟ?
ਕਰ ਦਿਓ, ਕੋਈ ਨਹੀਂ, ਤੁਸੀਂ ਕਰ ਦਿਓ, ਚਾਹੇ ਛੱਡ ਦਿਓ, ਕੋਈ ਨਹੀਂ, ਦੋ ਹਜ਼ਾਰ।
ਦੋ ਹਜ਼ਾਰ ਛੱਡ ਦਈਏ ਫਿਰ, ਤਰਤਾਲੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਪੰਦਰਾਂ ਲੀਟਰ ਜਿਹੜਾ ਘਰੋਂ ਚਵਾ ਦੋਗੇ, ਹਨਾ?
ਠੀਕ ਹੈ ਵੀਰ, ਬਿਲਕੁਲ ਵੀਰ ਜੀ, ਬਿਲਕੁਲ ਜਿਹੜਾ ਰੈਡੀ ਹੈ ਇਹੋ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਜਿਹੜੀ ਹੋਰ ਤੁਹਾਨੂੰ ਦਿਖਾਉਣੀ ਆ ਦੂਸਰੇ ਨੰਬਰ ਤੇ, ਇਹ ਵੀ ਜਿਹੜੀ ਜਰਸੀ ਕ੍ਰੋਸ 'ਚ ਹੀ ਆ ਤੇ ਥਣ ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਨੌ ਦਸ ਦਿਨ ਹੋ ਗਏ ਜੀ।
ਤੇ ਇਹਦੇ ਮਗਰ ਕੀ ਆ?
ਉਹ ਵੱਛੀ ਜੇ ਵੀਰ ਜੀ ਇਹਦੇ ਮਗਰ।
ਕਿਹੜੀ ਆ ਜਿਹੜੀ ਵੱਛੀ ਆ ਇਹਦੀ?
ਹਾਂਜੀ, ਆ ਕਾਲੀ।
ਠੀਕ ਹੈ ਜੀ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਇਹਦੇ ਕੋਲ ਵੀਰ ਜੀ ਸੋਲਾਂ ਕਿਲੋ ਦੁੱਧ ਤਿਆਰ ਜੀ।
ਤਿਆਰ ਜੇ ਬਿਲਕੁਲ, ਜਿਹੜਾ ਦੋ ਟਾਈਮ ਚਵਾ ਦੋਗੇ?
ਹਾਂਜੀ ਹਾਂਜੀ, ਬਿਲਕੁਲ ਵੀਰ ਜੀ, ਜਿਹੜਾ ਕੰਡੇ ਵਾਲਾ ਵਾ ਦੋ ਸੋਲਾਂ ਸਤਾਰਾਂ ਹੋਊਗਾ,
ਠੀਕ ਹੈ। ਤੇ ਬਾਕੀ ਜੇ ਕੋਈ ਸਾਂਭ ਕਰੂਗਾ ਤੇ ਹੋਰ ਵੱਧ ਵੀ ਸਕਦੀ।
ਹੋਰ ਵੱਧ ਜੂਗੀ, ਦੋ ਤਿੰਨ ਕਿਲੋ ਵੱਛੀ ਹੋਰ ਵਧੂਗੀ।
ਠੀਕ ਹੈ,
ਇਹ ਆ ਵੀ ਜਿਹੜਾ ਬਿਲਕੁਲ ਝੱਗ ਮਾਰ ਕੇ ਆ, ਉਹਦੀ ਮਿੰਤੀ ਮੈਂ ਦੱਸਣ ਡਿਆ ਵਾ, ਮਤਲਬ ਸੋਲਾਂ ਦਾ ਸਤਾਰਾਂ ਹੋ ਸਕਦਾ ਵਾ।
ਤੋਰੋ ਫਿਰ। ਠੀਕ ਹੈ।
ਹਾਂਜੀ, ਸਾਢੇ ਪੰਦਰਾਂ ਨਹੀਂ ਹੋ ਸਕਦਾ।
ਬਾਕੀ ਕੱਦ ਕਾਠ ਦੀ ਵੀ ਜਿਹੜੀ ਚੰਗੀ ਆ ਤੇ ਥੱਲਿਆਂ ਵੀ ਚੰਗੀ, ਫਿਕਸ ਜੇ ਹਵਾਨੇ ਦੀ ਮਾਲਕ ਹੈ ਵੀ। ਇਹ ਵੀ ਠੰਡੀ ਧੀਰੀ ਜੇ ਵੀਰ ਜੀ,
ਹਾਂਜੀ ਹਾਂਜੀ ਵੀਰ ਜੀ, ਬਿਲਕੁਲ। ਇਹਦਾ ਵਿਖਾ ਦਈਏ ਮਾੜਾ ਜਿਹਾ।
ਦਿਖਾ ਦਿਓ ਨਾ। ਬਸ ਇਸ ਤਰ੍ਹਾਂ ਕਹਿੰਦੇ ਕਿ ਰੱਸੀ ਪਾਓ ਤੇ ਬਸ ਚਵਾਈ ਕਰੋ। ਬੱਚਾ ਛੱਡੋ ਭਾਵੇਂ ਨਾ ਛੱਡੋ, ਤੇ ਭਾੜਾ ਪਾਓ ਤੇ ਭਾਵੇਂ ਨਾ ਪਾਓ। ਬਾਕੀ ਇਹੋ ਜਿਹੇ ਠੰਡੇ ਧੀਰੇ ਪਸ਼ੂ ਦਾ ਜਿਹੜਾ ਵਾਧਾ ਹੁੰਦਾ ਵਾ, ਗਰਮੀ ਦਾ ਮੌਸਮ ਹੈ, ਕਈ ਵਾਰੀ ਕੁਦਰਤੀ ਜੇ ਬੱਚਾ ਵੀ ਉੱਪਰ ਥੱਲੇ ਹੋ ਜਾਏ ਤੇ ਕੋਈ ਬਹੁਤੀ ਗੱਲ ਨਹੀਂ ਹੁੰਦੀ। ਆਹ ਦੇਖ ਸਕਦੇ ਜੀ, ਚਵਾ ਜਿਹੜਾ ਇਹਦੇ ਅਗਲੇ ਥਣਾਂ ਦਾ ਆਪਾਂ ਦੇਖ ਸਕਦੇ ਚੰਗਾ, ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ। ਠੀਕ ਹੈ ਜੀ। ਤੇ ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਵੀ ਆਪਾਂ ਕਿੰਨਾ ਕੁ ਮੁੱਲ ਰੱਖ ਦਈਏ ਇਹਦਾ?
ਮੁੱਲ ਵੀਰ ਜੀ ਚਾਲੀ ਹਜ਼ਾਰ ਦੇ ਦਾਂਗੇ।
ਚਾਲੀ ਹਜ਼ਾਰ ਦੀ।
ਹਾਂਜੀ,
ਕਿਵੇਂ ਚੋਂ ਕਰਦੀ ਕਿ ਛੋਟ ਛਾਟ
ਕਰ ਦਿਓ ਤੁਸੀਂ ਕਰਨੀ ਤੇ ਆਪੇ ਕਰ ਦਿਓ ਜਿੰਨੀ ਜੀ ਕਰ,
ਕਿੰਨੀ ਕਰ ਦਈਏ? ਦੋ ਹਜ਼ਾਰ ਛੱਡ ਦਈਏ ਇਹਦਾ ਵੀ, ਅਠੱਤੀ ਦੀ ਦੇ ਦਈਏ।
ਚਲੋ ਦੋ ਹੀ ਛੱਡ ਦਿਓ।
ਤੇ ਦੁੱਧ ਜਿਹੜਾ ਸੋਲਾਂ ਲੀਟਰ ਘਰੋਂ ਚਵਾ ਦੋਗੇ।
ਠੀਕ ਹੈ ਵੀਰ, ਬਿਲਕੁਲ ਰੈਡੀ ਵੀਰ ਜੀ।
ਠੀਕ ਹੈ। ਹੁਣ ਆਹ ਦੇਖ ਸਕਦੇ ਬਿਲਕੁਲ ਪਸਮ ਗਈ ਆ ਜਿਹੜੀ ਪੂਰੀ, ਤੇ ਥਣ ਜਿਹੜਾ ਪੂਰਾ ਕਮਾਲ ਦਾ ਕੱਢਦੀ ਆ ਪਸਮਾ ਕੇ। ਹੁਣ ਇੱਕ ਆ ਗੱਭਣ ਜਰਸੀ ਤੁਹਾਨੂੰ ਦਿਖਾਉਣੀ ਆ।
ਪੰਜਾਬ ਵਾਲੀ ਜਰਸੀ ਆ, ਕੱਦ ਕਾਠ ਇਹਦਾ ਚੰਗਾ ਵਾ ਜਿਹੜਾ ਜਰਸੀਆਂ ਦੇ ਹਿਸਾਬ ਨਾਲ, ਤੇ ਉਂਝ ਵੀ ਨਿੱਗਰ ਆ ਜਿਹੜੀ ਰਾਜੀ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ ਵੀਰ ਜੀ?
ਇਹ ਵੀ ਜੀ ਦੁੱਧ ਪਹਿਲੇ ਸੂਏ ਸੋਲਾਂ ਸਤਾਰਾਂ ਕਿਲੋ ਚਵਾਈ ਜਾਊਗੀ ਵੱਛੀ।
ਅੱਛਾ, ਪਹਿਲਾ ਸੂਆ ਇਹਦਾ।
ਹਾਂਜੀ ਹਾਂਜੀ, ਪਹਿਲਾ ਸੂਆ ਮੂੰਹ ਚਾਰ ਦੰਦ ਜੇ।
ਤੋਰੋ ਫਿਰ ਇੱਕ ਵਾਰੀ ਨੂੰ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ?
ਦੁੱਧ ਵੀ ਜੀ ਸੋਲਾਂ ਸਤਾਰਾਂ ਕਿਲੋ ਅਸੀਂ ਚਵਾਈ ਜਾਊਗੀ।
ਠੀਕ ਆ,
ਹਾਂਜੀ, ਪੰਜਾਬ ਵਾਲੀ ਹੈ, ਵੱਡੀ ਜਰਸੀ।
ਚਲੋ ਲੈ ਜਾਓ।
ਹਾਂ, ਪੂਰਾ ਕੱਦ ਕਾਠ ਵੀ ਤਾਂ।
ਬਾਕੀ ਅਜੇ ਕੋਈ ਦਸ ਦਸ ਬਾਰਾਂ ਦਿਨ ਦੇ ਲਾਗੇ ਬੰਨੇ ਜੇ ਇਹਨੇ ਲੈ ਜਾਣੇ ਆ, ਚੰਗੀ ਭਰੂਗੀ।
ਬਾਕੀ ਠੰਡੀ ਧੀਰੀ ਹੈ ਵੀਰ ਜੀ, ਇੱਦਾਂ ਬਾਹਰ ਥੱਲੇ ਬਹਿ ਜਾਓ,
ਠੀਕ ਹੈ, ਇਹ ਵੀ ਠੰਡੀ ਧੀਰੀ ਆ। ਤੇ ਕਿੰਨਾ ਕੁ ਇਹਦਾ ਫਿਰ ਮੁੱਲ ਰੱਖੀਏ ਆਪਾਂ?
ਪੈਂਦੀ ਨਹੀਂ ਜਿੱਦਾਂ ਆਖੋ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ ਭਾਵੇਂ।
ਠੀਕ ਹੈ, ਜੇ ਅੱਜ ਹੀ ਗੱਲ ਕਰੀਏ ਇਹਦੀ ਵੀ, ਜਿਹੜੀ ਪਹਿਲੇ ਫੋਨ 'ਤੇ ਹੀ ਜਾਵੇ ਇਹ ਵੀ।
ਜਾਇਜ਼ ਹੀ ਕਰ ਦਈਏ, ਚਾਲੀ ਹਜ਼ਾਰ ਦੀ ਵੀਰ ਜੀ ਦੇ ਦੇਣਾ।
ਚਾਲੀ ਹਜ਼ਾਰ ਦੀ।
ਹਾਂਜੀ,
ਚਲੋ ਇਹ 'ਚੋਂ ਹਜ਼ਾਰ ਰੁਪਈਆ ਛੋਟ ਕਰ ਦਿਓ ਫਿਰ।
ਚਲੋ ਕੋਈ ਗੱਲ ਨਹੀਂ ਯਾਰ, ਕਰ ਦਿੰਦੇ ਹੋਰ।
ਠੀਕ ਹੈ।
ਹਾਂਜੀ
ਤੇ ਹੁਣ ਇੱਕ ਆ ਵੀ ਸੂਈ ਸਵਾਈ ਆ, ਇਹਦੇ ਮਗਰ ਆ ਵੱਛਾ ਜੇ।
ਹਾਂਜੀ ਵੀਰ ਜੀ, ਆਓ ਜੀ।
ਠੀਕ ਆ। ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਕੋਈ ਦਸਾਂ ਤੋਂ ਪੰਦਰਾਂ ਤੱਕ ਦਿਨ ਹੋ ਗਏ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਕੋਲ ਦੁੱਧ ਬਾਰਾਂ ਕਿਲੋ ਬਿਲਕੁਲ ਤਿਆਰ ਜੇ, ਰੈਡੀ ਜਿਹੜਾ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਝੱਗ ਵਾਲਾ ਤੇਰਾਂ ਕਿਲੋ ਹੋ ਜੇ, ਚੌਦਾਂ ਹੋ ਜੇ।
ਠੀਕ ਆ, ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਤੋਲ ਵਾਲਾ ਬਾਰਾਂ ਕਿਲੋ ਜੀ ਬਿਲਕੁਲ।
ਤੇ ਇਹਦਾ ਵੀ ਚਵਾ ਚੂ ਓਕੇ ਪੂਰਾ।
ਹਾਂਜੀ ਹਾਂਜੀ, ਇਹਦਾ ਵਿਖਾ ਦਈਏ ਮਾੜਾ ਜਿਹਾ, ਬਾਲਟੀ ਫੜ ਲਈ।
ਹਾਂ, ਦੇਖ ਸਕਦੇ ਥਣ ਇਹਦੇ ਵੀ ਲੱਗੇ ਤਾਂ ਹੈਗੀ ਇਹ ਵੀ ਜਿਹੜੀ ਠੰਡੀ ਧੀਰੀ ਆ ਜਿਹੜੀ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਹੈ ਜੀ। ਚਲੋ ਦੱਸੀਏ ਵੀਰ ਜੀ ਫਿਰ ਮੁੱਲ ਇਹਦਾ ਵੀ ਆਪਾਂ।
ਮੁੱਲ ਇਹਦਾ ਵੀਰ ਜੀ ਪੈਂਤੀ ਹਜ਼ਾਰ ਦੇ ਦਈਏ।
ਠੀਕ ਹੈ,
ਹਾਂਜੀ,
ਕਰਨਾ ਵਿੱਚ ਮਾਨਤਾਨ ਆਪ ਹੀ ਕਰ ਦਿਓ ਫਿਰ।
ਵੇਖ ਲਓ, ਕਰ ਦਿਓ ਤੁਸੀਂ ਗੱਲ।
ਹੋਰ ਹਜ਼ਾਰ ਛੱਡ ਦਿੰਦੇ ਆ।
ਹਜ਼ਾਰ ਹੀ ਛੱਡਣਾ ਹੈ?
ਵੇਖ ਲਓ ਜਿੱਦਾਂ ਜੀ।
ਆਪ ਹੀ ਯੈਸ ਨੋ ਕਰ ਦਿਓ ਪੂਰੀ, ਕਿੰਨੇ ਦੀ ਕਰਨੀ?
ਹਾਂ ਨਾ ਹੀ ਕਰ ਦਈਏ।
ਹਾਂ ਨਾ ਹੀ ਕਰ ਦਿਓ।
ਇਕੱਤੀ ਹਜ਼ਾਰ ਦੀ ਵੀਰ ਜੀ, ਹਾਂ ਨਾ ਹੀ ਕਰ ਦੋ।
ਅੱਛਾ, ਇਕੱਤੀ ਹਜ਼ਾਰ ਦੀ। ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਦੋਗੇ?
ਆਹ ਛੋੜ ਹੀ ਹੋਊ ਫਿਰ। ਬਿਲਕੁਲ ਬਿਲਕੁਲ, ਜਿਹੜਾ ਰੈਡੀ ਤਿਆਰ ਹੈ ਵੇਲੇ।
ਜਿਹੜਾ ਚਵਾ ਦੋਗੇ, ਭਾਵੇਂ ਦੋ ਟਾਈਮ ਚੋਲੇ ਕੋਈ ਤਿੰਨ ਟਾਈਮ ਚੋਲੇ।
ਹਾਂਜੀ ਹਾਂਜੀ, ਭਾਵੇਂ ਚਾਰ ਟਾਈਮ ਚੋਈ ਜਾਵੇ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਬਸ, ਮਿਹਰਬਾਨੀ ਵੀਰ ਜੀ।
ਠੀਕ ਹੈ ਵੀਰ ਜੀ, ਬਾਕੀ ਜੋ ਵੀ ਕੁਛ ਆ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਗੱਭਣ ਆਪਣੀ ਪਾਸ ਕਰਕੇ ਕਰੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦਿਆ ਕਰੋ।